ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਜੀ
ਜੀ ਕਾ
ਜੀ ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਸਾ ਮਹੱਲਾ ਪੰਜਵਾ। ਉਕਤ ਸਿਆਣਪ ਕਿਛੂ ਨਾ ਜਾਣਾ, ਦਿਨ ਰੈਣ ਤੇਰਾ ਨਾਮ ਵਖਾਨਾ।
ਨਾਣੇ ਨਾ ਜਿਹੜੇ ਸ਼ੁੱਧ ਬੋਲਿਆ ਕਰੋ। ਰੈਣ ਐ ਨਹੀਂ ਹੁੰਦਾ, ਰੈਣ ਨਾਣਾ ਪੂਰਾ, ਨਾਣਾ ngੰਗਾ ਮੰਮਾ ਨੰਨਾ ਤੇ ඤਈਆਂ, ਇਹ ਇਹ ਅੱਖਰ ਹੀ ਨਾਸਕੀ ਹਨ, ਨੱਕ 'ਚ ਬੋਲਦੇ ਆ। ਇਹਨਾਂ ਨੂੰ ਬੰਦ ਕਰ ਦਾਂਗੇ ਤੇ ਸਾਇਲੈਂਟ ਦੀ ਆਵਾਜ਼ ਹੋ ਜਾਏਗੀ, ਫਿਰ ਪਦ ਸ਼ੁੱਧ ਨਹੀਂ ਬੋਲਿਆ ਜਾਏਗਾ।
ਦਿਨ ਰੈਣ ਤੇਰਾ ਨਾਮ ਵਖਾਨਾ, ਮੈਂ ਨਿਰਗੁਣ ਗੁਣ ਨਾਹੀ ਕੋਇ।
ਆ ਤੁਸੀਂ ਬੋਲਦੇ ਨਾ ਮੈਂ ਨਿਰਗੁਣ, ਨਿਰਗੁਣ, ਨੰਨੇ ਦੀ ਆਵਾਜ਼ ਜਿਹੜੀ ਨਾ ਖੋਲਣੀ ਆ। ਤਾਨ ਮਾਨ ਧਨ, ਜੇ ਆਪਾਂ ਕਹਾਂਗੇ ਤਨ ਮਨ ਧਨ, ਤੇ ਮੰਮਾ ਤੇ ਨੰਨਾ ਹੈ ਹੀ ਅੱਧਾ ਨੱਕ ਚ ਬੋਲਦਾ ਹੈ।
ਮੈਂ ਨਿਰਗੁਣ ਗੁਣ ਨਾਹੀ ਕੋਇ।
ਇਹਨਾਂ ਦੀ ਮਿਹਨਤ ਕਰੋ ਤੁਸੀਂ।
ਕਰਨ ਕਰਾਵਨ ਹਾਰ ਪ੍ਰਭ ਸੋਇ। ਰਹਾਉ। ਮੂਰਖ ਮੁਗਧ ਅਗਿਆਨ ਅਵਿਚਾਰੀ।
ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਮੂਰਖ ਮੁਗਧ, ਇਹ ਜਿਹੜਾ ਮੋਗਦ ਪਾਦਨ ਬੜੀ ਵਾਰ ਆਉਂਦਾ, ਆਪ ਆਮ ਜ਼ਿਆਦਾ ਮੁਗਧ ਹੀ ਬੋਲ ਜਾਂਦੇ। ਮੰਮੇ ਔਂਕੜ ਗੱਗਾ ਦੱਦਾ ਮੁਗਧ, ਮੰਮੇ ਔਂਕੜ ਗੱਗਾ ਧੱਦਾ ਮੁਗਧ। ਤੇ ਅਗਿਆਨ, ਮੂਰਖ ਮੁਗਧ ਅਗਿਆਨ ਆ ਵਿਚਾਰੀ ਪਾਠ ਕਰਨਾ ਹੈ, ਐੜੇ ਦੇ ਵਿੱਚ ਡੈਸ਼ ਦੇ ਕੇ, ਅਵੀ ਨਹੀਂ ਕਹਿਣਾ, ਆ ਵਿਚਾਰੀ ਪਾਠ ਇਕੱਠਾ ਹੀ ਹੈ, ਯਾਨੀ ਡੈਸ਼ ਐੜੇ ਤੋਂ ਦੇਣੀ ਹੈ।
ਮੂਰਖ ਮੁਗਧ ਅਗਿਆਨ ਅਵਿਚਾਰੀ, ਨਾਮ ਤੇਰੇ ਕੀ ਆਸ ਮਨ ਧਾਰੀ। ਜਾਪ ਤਪ ਸੰਜਮ ਕਰਮ ਨ ਸਾਧਾ, ਨਾਮ ਪ੍ਰਭੂ ਕਾ ਮਨ ਹੈ ਅਰਾਧਾ।
ਹਾਂ, ਸਾਦਾ ਵੀ ਕਸ ਕੇ ਬੋਲਣਾ ਹੈ, ਅਰਾਧਾ ਵੀ।
ਕਿਛੂ ਨਾ ਜਾਣੇ ਕਿਛੂ ਨਾ ਜਾਣਾ, ਮਤ ਮੇਰੀ ਥੋਰੀ।
ਮੇਰੀ ਨਹੀਂ ਕਹਿਣਾ, ਮੇਰੀ ਪੂਰਾ ਸ਼ੁੱਧ ਬੋਲਣਾ, ਮੇਰੀ, ਤੇਰੀ, ਮੇਰੇ, ਤੇਰੇ, ਐਂ ਬੋਲ।
ਕਿਛੂ ਨਾ ਜਾਣਾ ਮਤ ਮੇਰੀ ਥੋਰੀ, ਬਿਨਵਤ ਨਾਨਕ ਓਟ ਪ੍ਰਭ ਤੋਰੀ।
ਹਾਂ, ਜ਼ਿਆਦਾ ਬਿਨਵੰਤ ਆਉਂਦਾ, ਇੱਥੇ ਬਿਨਵਤ ਹੈ, ਧਿਆਨ ਨਾਲ ਉਚਾਰਨ ਕਰਨਾ ਹੈ। ਬਿਨਵਤ ਨਾਨਕ ਓਟ ਪ੍ਰਭ ਤੋਰੀ।
ਆਸਾ ਮਹੱਲਾ ਪੰਜਵਾ। ਹਰ ਹਰ ਅੱਖਰ ਦੋਏ ਇਹ ਮਾਲਾ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਹਰ ਹਰ ਅੱਖਰ ਦੋਏ, ਇੱਥੇ ਵਿਸਰਾਮ ਹੈ।
ਇਹ ਮਾਲਾ।
ਜਪਤ ਜਪਤ ਭਏ ਦੀਨ ਦਇਆਲਾ, ਕਰੋ ਬੇਨਤੀ ਸਤਿਗੁਰ ਆਪਣੀ। ਕਰ ਕਿਰਪਾ ਰਾਖੋ ਸਰਣਾਈ, ਮੋ ਕਉ ਦੇਹੁ ਹਰੇ ਹਰ ਜਪਨੀ। ਰਹਾਉ।
ਸਰਨਾਈ ਤੇ ਨਾਣਾ ਸ਼ੁੱਧ ਬੋਲਣਾ, ਸਰਣਾਈ ਇਸ ਇਸ ਤਰ੍ਹਾਂ ਸ਼ੁੱਧ ਬੋਲਣਾ। ਕਰ ਕਿਰਪਾ ਰਾਖੋ ਸਰਣਾਈ, ਮੋਹ ਕਉ ਦੇਹੁ ਹਰੇ ਹਰ ਜਪਨੀ। ਰਹਾਉ।
ਹਰ ਮਾਲਾ ਔਰ ਅੰਤਰ ਧਾਰੈ, ਜਨਮ ਮਰਨ ਕਾ ਦੂਖ ਨਿਵਾਰੈ। ਹਿਰਦੈ ਸਮਾਲੈ ਮੁਖ ਹਰ ਹਰ ਬੋਲੈ, ਸੋ ਜਨ ਇਤ ਉਤ ਕਤਹਿ ਨਾ ਡੋਲੈ।
ਇਹ ਤੁਤ ਜਿਹੜਾ ਪਾਠ ਹੈ, ਇਹ ਸੰਬੰਧਕ ਪਾਠ ਹੈ, ਪੋਲਾ ਹੀ ਬੋਲਣਾ ਹੈ, ਇਤ ਉਤ ਨਹੀਂ ਕਹਿਣਾ। ਸੋ ਜਨ ਇਤ ਉਤ ਕਤਹਿ ਨ ਡੁੱਲੈ।
ਕਹੋ ਨਾਨਕ ਜੋ ਰਾਚੈ ਨਾਇ, ਹਰ ਮਾਲਾ ਤਾ ਕੈ ਸੰਗ ਜਾਇ।
ਆਸਾ ਮਹੱਲਾ ਪੰਜਵਾ। ਜਿਸ ਕਾ ਸਭ ਕਿਛ ਤਿਸ ਕਾ ਹੋਏ, ਤਿਸ ਜਨ ਲੇਪ ਨਾ ਵਿਆਪੈ ਕੋਏ। ਹਰ ਕਾ ਸੇਵਕ ਸਦ ਹੀ ਮੁਕਤਾ, ਜੋ ਕਿਛ ਕਰੈ ਸੋਈ ਭਲ ਜਾਨ ਕੈ। ਆਤ ਨਿਰਮਲ ਦਾਸ ਕੀ ਜੁਗਤਾ। ਰਹਾਉ। ਸਗਲ ਤਿਆਗ ਹਰ ਸਰਣੀ ਆਇਆ, ਤਿਸ ਜਨ ਕਹਾ ਵਿਆਪੈ ਮਾਇਆ। ਨਾਮ ਨਿਧਾਨ ਜਾ ਕੇ ਮਨ ਮਾਹਿ, ਤਿਸ ਕਉ ਚਿੰਤਾ ਸੁਪਨੈ ਨਾਹੀ। ਇਹ ਚਿੰਤਾ ਪਦ ਦੇਲੀ ਦੀਪਕ ਹੈਗਾ, ਦੋਵੇਂ ਪਾਸੇ ਲੱਗ ਜਾਏਗਾ। ਤਿਸ ਕਉ ਚਿੰਤਾ ਸੁਪਨੈ ਨਾਹੀ, ਇਸ ਤਰ੍ਹਾਂ ਵੀ ਠੀਕ ਹੈ। ਤਿਸ ਕਉ ਚਿੰਤਾ ਸੁਪਨੈ ਨਾਹੀ, ਚਿੰਤਾ ਤੇ ਯਮਕ ਲਾ ਕੇ ਸੁਪਨੈ ਨਾਹੀ, ਇਸ ਤਰ੍ਹਾਂ ਵੀ ਠੀਕ ਹੈ। ਕਹੋ ਨਾਨਕ ਗੁਰ ਪੂਰਾ ਪਾਇਆ, ਭਰਮ ਮੋਹ ਸਗਲ ਬਿਨਸਾਇਆ।
ਆਸਾ ਮਹੱਲਾ ਪੰਜਵਾ। ਜੋ ਸੁਪਰਸੰਨ ਹੋਇਓ ਪ੍ਰਭ ਮੇਰਾ।
ਇਹ ਪਾਠ ਧਿਆਨ ਨਾਲ ਹੀ ਉਚਾਰਨ ਕਰਨਾ ਹੈ। ਜੋ ਸੁ ਪ੍ਰਸੰਨ ਹੋਇਓ, ਸੁ ਪ੍ਰਸੰਨ ਜਿਹੜਾ ਪਾਠ ਹੈ ਇਹ ਸੰਪਰਦਾ ਚ ਵੱਖਰਾ ਕਰਾਇਆ ਜਾਂਦਾ ਹੈ। ਹੋਇਓ ਤੇ ਵਿਸਰਾਮ ਲਾਉਣਾ ਹੈ।
ਜੋ ਸੁ ਪ੍ਰਸੰਨ ਹੋਇਓ ਪ੍ਰਭ ਮੇਰਾ, ਤਾਂ ਦੂਖ ਭਰਮ ਕਹ ਕੈਸੇ ਨੇਰਾ।
ਤਾਂ ਦੂਖ ਭਰਮ, ਇੱਥੇ ਵਿਸਰਾਮ, ਕਹੋ ਕੈਸੇ ਨੀਰਾ।
ਸੁਨ ਸੁਨ ਜੀਵਾ ਸੋਏ ਤੁਮਾਰੀ, ਮੋਹ ਨਿਰਗੁਣ ਕੋ।
ਇਹ ਵੀ ਪਾਠ ਜਿਹੜਾ ਨਾ ਰੀ ਨੂੰ ਭਾਰਾ ਨਹੀਂ ਕਰਨਾ, ਤੁਮਾ ਮਾ ਨੂੰ ਭਾਰਾ ਕਰਨਾ, ਤੁਮਾਰੀ ਤੁਮਾਰੀ ਇਸ ਤਰ੍ਹਾਂ।
ਸੁਣ ਸੁਣ ਜੀਵਾ ਸੋਇ ਤੁਮਾਰੀ, ਮੋਹ ਨਿਰਗੁਣ ਕਉ ਲੇਹ ਉਧਾਰੀ। ਰਹਾਉ। ਮਿਟ ਗਿਆ ਦੂਖ ਵਿਸਾਰੀ ਚਿੰਤਾ, ਫਲ ਪਾਇਆ ਜਪ ਸਤਿਗੁਰ ਮੰਤਾ। ਸੋਈ ਸਤ ਸਤ ਹੈ ਸੋਇ, ਸਿਮਰ ਸਿਮਰ ਰਖ ਕੰਠ ਪਰੋਏ। ਕਹੁ ਨਾਨਕ ਕੌਣ ਉਹ ਕਰਮਾ, ਜਾ ਕੈ ਮਨ ਵਸਿਆ ਹਰ ਨਾਮਾ।
ਵਸਿਆ ਪਦ ਵੀ ਦੇਹਲੀ ਦੀਪਕ ਹੈ, ਅਰਥ ਨਾਲ ਇਸ ਤਰ੍ਹਾਂ ਹੀ ਲੱਗੇਗਾ, ਜਾ ਕੈ ਮਨ ਵਸਿਆ ਹਰ ਨਾਮਾ।
ਆਸਾ ਮਹੱਲਾ ਪੰਜਵਾ। ਕਾਮ ਕ੍ਰੋਧ ਅਹੰਕਾਰ ਵਿਗੂਤੇ, ਹਰ ਸਿਮਰਨ ਕਰ ਹਰ ਜਨ ਛੂਟੇ। ਸੋਇ ਰਹੇ ਮਾਇਆ ਮਦ ਮਾਤੇ, ਜਾਗਤ ਭਗਤ ਸਿਮਰਤ ਹਰ ਰਾਤੇ। ਰਹਾਉ।
ਜਿਹੜਾ ਮਾਤੇ ਪਦ ਹੈ, ਰਾਤੇ ਪਦ ਹੈ, ਕਸ ਕੇ ਹੀ ਉਚਾਰਨ ਕਰਨੇ ਆ, ਮਾਦ ਪਦ ਪੋਲਾ ਹੀ ਬੋਲਣਾ।
ਮੋਹ ਭਰਮ ਬਹੁ ਜੋਨ ਭੁਆਇਆ, ਅਸਥਿਰ ਭਗਤ ਹਰ ਚਰਨ ਧਿਆਇਆ। ਬੰਧਨ ਅੰਧ ਕੂਪ ਗ੍ਰਹਿ ਮੇਰਾ।
ਬੰਧਨ ਇਹ ਧੱਦੇ ਨਾਲ ਹੀ ਬੋਲਣਾ। ਜਿੱਥੇ ਬੰਧਨ ਹੋਵੇ ਉਹਦਾ ਅਰਥ ਹੁੰਦਾ ਫਾਹੇ, ਜਿੱਥੇ ਬੰਧਨ ਹੋਵੇ ਬੰਦਨਾ ਹਰ ਬੰਦਨਾ, ਉੱਥੇ ਹੈ ਮੱਥਾ ਟੇਕਣਾ, ਡੰਡੌਤ ਬੰਧਨ ਅਨੇਕ ਬਾਰ, ਜਾਂ ਗਰਭ ਹੰਕਾਰ ਗਰਭ, ਸਾਦ ਸਵਾਦ ਤੇ ਸਾਧ ਸਾਧੂ, ਉਦਰ ਪੇਟ ਉਦਰ ਤਰਨਾ ਸੰਸਾਰ ਤੋਂ। ਇਸ ਤਰ੍ਹਾਂ ਦੱਦਾ ਧੱਦਾ ਬੱਬਾ ਭੱਬਾ ਗੱਗਾ ਘੱਗਾ ਜੱਜਾ ਝੱਜਾ, ਇਹਨਾਂ ਦੇ ਧਿਆਨ ਨਾਲ ਉਚਾਰਨ ਕਰਨੇ ਆ, ਇਹਨਾਂ ਨਾਲ ਅਰਥ ਦਾ ਵੀ ਫਰਕ ਪੈ ਜਾਂਦਾ।
ਬੰਧਨ ਅੰਧ ਕੂਪ ਗ੍ਰਹਿ ਮੇਰਾ।
ਬੰਧਨ ਅੰਧਕੂਪ, ਬੰਧਨ ਤੇ ਯਮਕ ਲੱਗ ਜੇਗੀ, ਬੰਧਨ ਅੰਧਕੂਪ ਗ੍ਰਹਿ ਮੇਰਾ।
ਮੁਕਤੇ ਸੰਤ ਬੁੱਝਹਿ ਹਰ ਨੇਰਾ।
ਹਾਂ, ਬੁੱਝਹਿ ਕਸ ਕੇ ਬੋਲਣਾ, ਮੁਕਤੇ ਸੰਤ ਬੁੱਝਹਿ ਹਰ ਨੇਰਾ।
ਕਹੋ ਨਾਨਕ ਜੋ ਪ੍ਰਭ ਸਰਣਾਈ, ਈਹਾ ਸੁਖ ਆਗੈ ਗਤ ਗਤ ਪਾਈ।
ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਜੀ ਕਾ
ਜੀ ਕਾ
ਜੀ ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।